ਵਿਆਹ ਸਮੇਂ ਮਿਲਣੀ ਦੀ ਰਸਮ ਕਿਉਂ ਕੀਤੀ ਜਾਂਦੀ ਹੈ? ਜੇ ਸਾਨੂੰ ਕੋਈ ਪੁੱਛ ਲਵੇ ਕਿ ਜਦੋਂ ਵੀ ਕਿਸੇ ਲੜਕੀ ਲੜਕੇ ਦੀ ਸ਼ਾਦੀ ਹੁੰਦੀ ਆ ਤਾਂ ਉਦੋਂ ਹਮੇਸ਼ਾ ਲਾਵਾਂ ਫੇਰੇ, ਆਨੰਦ ਕਾਰਜ ਤੋਂ ਪਹਿਲਾਂ ਇੱਕ ਰਸਮ ਕੀਤੀ ਜਾਂਦੀ ਹੈ, ਜਿਹੜੀ ਵਿਚੋਲੇ ਦੀ ਮੌਜੂਦਗੀ 'ਚ ਕੀਤੀ ਜਾਂਦੀ ਹੈ, ਜਿਸ ਨੂੰ ਮਿਲਣੀ ਕਿਹਾ ਜਾਂਦਾ ਹੈ। ਤੇ ਸਭ ਤੋਂ ਪਹਿਲਾਂ ਮਿਲਣੀ ਮੁੰਡੇ ਦੇ ਪਿਤਾ ਨਾਲ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਵੱਡੀ ਬਾਅਦ 'ਚ ਔਰਤਾਂ ਦੇ ਵਿੱਚ ਲੜਕੇ ਦੀ ਮਾਂ ਨਾਲ ਕੀਤੀ ਜਾਂਦੀ ਹੈ। ਇਹ ਮਿਲਣੀ ਕਿਉਂ ਕੀਤੀ ਜਾਂਦੀ ਆ? ਕਿਉਂ ਇਹਦੇ ਵਿੱਚ ਕੁਝ ਦੇਣ ਲੈਣ ਦੇਣ ਕੀਤਾ ਜਾਂਦਾ? ਜਿਵੇਂ ਮੰਨ ਲਓ ਕੁਝ ਗਿਫਟ ਹੋ ਗਏ ਜਾਂ ਛਾਪ ਹੋ ਗਈ, ਕੋਈ ਕੜਾ ਹੋ ਗਿਆ ਜਾਂ ਦਸਤਾਰ ਹੋ ਗਈ ਜਾਂ ਕੋਈ ਹੋਰ ਤਰ੍ਹਾਂ ਦੀ ਰਸਮ ਕੀਤੀ ਜਾਂਦੀ ਆ, ਆਖਰਕਾਰ ਕਿਉਂ ਕੀਤੀ ਜਾਂਦੀ ਆ? ਤੁਸੀਂ ਸਭ ਜਾਣਦੇ ਹੋ ਕਿ ਅੱਜ ਤੋਂ ਕੁਝ ਕੁ ਸਾਲ ਪਹਿਲਾਂ, ਜੇ ਆਪਾਂ ਸੌ ਦੋ ਸੌ ਸਾਲ ਪਿੱਛੇ ਚੱਲ ਜਾਈਏ ਤਾਂ ਜਾਂ ਉਦੋਂ ਹੋਰ ਪਿੱਛੇ ਚੱਲ ਜਾਈਏ ਤਾਂ ਇਹ ਰਸਮਾਂ ਉਦੋਂ ਦੀਆਂ ਹੀ ਬਣੀਆਂ ਹੋਈਆਂ ਨੇ। ਉਹਨਾਂ ਸਮਿਆਂ ਦੇ ਵਿੱਚ ਜਦੋਂ ਕਿਸੇ ਦੀ ਧੀ ਜਾਂ ਪੁੱਤਰ ਦੀ ਸ਼ਾਦੀ ਕੀਤੀ ਜਾਂਦੀ ਸੀ ਤਾਂ ਵਿਚੋਲਾ ਜਿਹੜਾ ਵਿਚੋਲਗੀ ਕਰਦਾ ਸੀ ਤੇ ਉਹ ਹੀ ਰਿਸ਼ਤਾ ਕਰਕੇ ਆਉਂਦਾ ਹੁੰਦਾ ਸੀ। ਤੇ ਸਾਰ ਜਿੰਨਾ ਚਿਰ ਕਿਸੇ ਲੜਕੀ ਜਾਂ ਲੜਕੇ ਦੀ ਸ਼ਾਦੀ ਦਾ ਸਮਾਂ ਨਹੀਂ ਸੀ ਆ ਜਾਂਦਾ, ਬਰਾਤ ਦਾ ਸਮਾਂ ਨਹੀਂ ਸੀ ਆ ਜਾਂਦਾ, ਓਨਾ ਚਿਰ ਨਾ ਤਾਂ ਲੜਕੇ ਦਾ ਮਾਂ-ਬਾਪ, ਨਾ ਹੀ ਲੜਕੀ ਦਾ ਮਾਂ-ਬਾਪ ਜਾਂ ਕੋਈ ਹੋਰ ਰਿਸ਼ਤੇਦਾਰ ਇੱਕ ਦੂਜੇ ਨੂੰ ਬਿਲਕੁਲੋਂ ਨਹੀਂ ਸੀ ਮਿਲਦਾ। ਜਾਣੀ ਕਿ ਬਾਈ ਫੇਸ ਉਹ ਇੱਕ ਦੂਜੇ ਨੂੰ ਬਿਲਕੁਲੋਂ ਨਹੀਂ ਸੀ ਜਾਣਦੇ ਕਿ ਕੌਣ ਆ ਸਾਡੇ ਮਤਲਬ ਰਿਸ਼ਤੇਦਾਰ ਕੌਣ ਆ, ਕਿੱਥੇ ਆਪਾਂ ਉਹਨੂੰ ਵੇਖ ਸਕਦੇ ਹਾਂ। ਫਿਰ ਕੀ ਹੁੰਦਾ ਸੀ ਕਿ ਜਿਹੜਾ ਵਿਚੋਲਾ ਹੁੰਦਾ ਸੀ ਤਾਂ ਉਹ ਸਾਰੀਆਂ ਰਸਮਾਂ ਅਦਾ ਕਰਦਾ ਸੀ। ਹੁਣ ਵੀ ਜਦੋਂ ਵਿਚੋਲਾ ਹੋਵੇਗਾ ਤਾਂ ਫਿਰ ਹੀ ਹਮੇਸ਼ਾ ਮਿਲਣੀ ਹੁੰਦੀ ਆ। ਮਿਲਣੀ ਦਾ ਭਾਵ ਹੁੰਦਾ ਕਿ ਦੋ ਮਿਲਣਾ, ਮਿਲਣਾ ਆਪਸ ਵਿੱਚ ਆਹਮੋ ਸਾਹਮਣੇ ਹੋਣਾ। ਮਿਲਣੀ ਸ਼ਬਦ ਦਾ ਅਰਥ ਜਿਹੜਾ ਵਾ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਫਿਰ ਕੀ ਕਰਦਾ ਜਿਹੜਾ ਵਿਚੋਲਾ ਹੁੰਦਾ ਆ, ਜਿਹੜੇ ਲੜਕੇ ਪਰਿਵਾਰ ਵਾਲੇ ਪਾਸੇ ਜਾਂ ਦੂਜੇ ਪਾਸੇ ਲੜਕੀ ਪਰਿਵਾਰ ਦੇ ਚੰਗੇ ਚੰਗੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਆਹਮੋ ਸਾਹਮਣੇ ਹੋ ਜਾਂਦੇ ਨੇ। ਆਪੋ ਆਪਣੇ ਧਰਮ ਦੇ ਮੁਤਾਬਕ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਰੱਬ ਸੋਹਣੇ ਦੇ ਅਗਾੜੀ। ਅਰਦਾਸ ਬੇਨਤੀ ਤੋਂ ਬਾਅਦ ਫਿਰ ਕਿਹਾ ਜਾਂਦਾ ਕਿ ਹੁਣ ਮਿਲਣੀ ਦੀ ਰਸਮ ਹੋਏਗੀ। ਮਿਲਣੀ ਤੋਂ ਭਾਵ ਹੁੰਦਾ ਕਿ ਸਾਰੇ ਲੜਕੀ ਪਰਿਵਾਰ ਵਾਲਿਆਂ ਨੂੰ ਪਤਾ ਦੱਸਣਾ ਉਹਨਾਂ ਸਮਿਆਂ ਦੇ ਮੁਤਾਬਕ। ਹੁਣ ਬੇਸ਼ੱਕ ਜਿਹੜਾ ਕਿ ਅੱਜ ਆਪਾਂ ਜਦੋਂ ਧੀ ਪੁੱਤ ਦੀ ਮੰਗਣੀ ਕਰਦੇ ਹਾਂ ਜਾਂ ਕੁਛ ਕਰਦੇ ਹਾਂ, ਹੁਣ ਸਾਧਨ ਵਿਕਸਿਤ ਹੋ ਚੁੱਕੇ ਨੇ, ਹੁਣ ਲੋਕ ਜਾਣਨ ਲੱਗ ਪਏ ਨੇ ਕਿ ਇਹ ਲੜਕੀ ਦੀ ਮਾਂ ਆ, ਲੜਕੀ ਦਾ ਬਾਪ ਆ, ਭੈਣ ਆ, ਭਰਾ ਆ। ਇਸੇ ਤਰ੍ਹਾਂ ਲੜਕੇ ਦੇ ਸੰਬੰਧ ਵਿੱਚ ਵੀ ਕਿਹਾ ਜਾਂਦਾ। ਪਰ ਜਿਹੜੀ ਰਸਮ ਹੈ ਉਹਦੇ ਮੁਤਾਬਕ ਜੇ ਆਪਾਂ ਗੱਲ ਕਰਦੇ ਹਾਂ, ਫਿਰ ਵਿਚੋਲਾ ਕਹੂਗਾ ਕਿ ਲੜਕੇ ਦਾ ਪਿਤਾ ਅਗਾਂਹ ਆਵੇ ਤੇ ਉਧਰੋਂ ਫਿਰ ਕਹੇਗਾ ਲੜਕੀ ਦਾ ਪਿਤਾ ਅਗਾਂਹ ਆਵੇ। ਫਿਰ ਉਹ ਦੋਨੋਂ ਜਾਣੇ ਇੱਕ ਸੈਂਟਰ 'ਚ ਖਲੋ ਜਾਂਦੇ ਨੇ। ਸੈਂਟਰ 'ਚ ਖਲੋ ਕੇ ਇੱਕ ਦੂਜੇ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ। ਫਿਰ ਇੱਕ ਦੂਜੇ ਦੇ ਗਲ 'ਚ ਕੋਈ ਹਾਰ ਜਾਂ ਦਸਤਾਰ ਜਿਹੜੀ ਆ ਉਹ ਭੇਟ ਕੀਤੀ ਜਾਂਦੀ ਆ ਇੱਕ ਦੂਜੇ ਨੂੰ, ਪਰਿਵਾਰ ਨੂੰ, ਖਾਸ ਕਰਕੇ ਲੜਕੀ ਪਰਿਵਾਰ ਵੱਲੋਂ ਲੜਕੇ ਪਰਿਵਾਰ ਨੂੰ, ਉਹਦੇ ਪਿਤਾ ਨੂੰ ਕੋਈ ਮੁੰਦਰੀ ਪਾ ਦਿੰਦਾ ਆ ਸੋਨੇ ਦੀ, ਕੋਈ ਕੜਾ ਪਾ ਦਿੰਦਾ ਆ। ਅੱਜ ਕੱਲ੍ਹ ਬੜੀ ਸੋਹਣੀ ਗੱਲ ਹੈ ਕਿ ਸਿੱਖਾਂ ਦੇ ਵਿੱਚ ਸਿਰਪਾਓ ਪਾ ਦਿੰਦੇ ਨੇ ਤੇ ਜੇ ਚੰਗਾ ਹੋਵੇ ਦਸਤਾਰ ਦਿੱਤੀ ਜਾਵੇ ਤਾਂ ਉਹ ਸਭ ਤੋਂ ਵਧੀਆ ਗੱਲ ਆ। ਆਪਣੇ ਕੌਮ ਦੇ ਰੰਗ ਦੀ ਦਸਤਾਰ ਦਿੱਤੀ ਜਾਵੇ, ਨੀਲੇ ਰੰਗ ਦੀ ਦਸਤਾਰ ਦਿੱਤੀ ਜਾਵੇ, ਕਿਉਂਕਿ ਦਸਤਾਰ ਜਿਹੜੀ ਤਾਜ ਆ ਜਾਂ ਮਤਲਬ ਅਦਬ ਦਾ ਪ੍ਰਤੀਕ ਹੈ, ਸਤਿਕਾਰ ਦਾ ਪ੍ਰਤੀਕ ਹੈ, ਦਿੱਤੀ ਜਾਵੇ ਤਾਂ ਵਧੀਆ ਗੱਲ ਹੋਏਗੀ।
ਉਸ ਤੋਂ ਬਾਅਦ ਉਹਦੇ ਭਰਾਵਾਂ ਦੀ ਜਾਂ ਕੋਈ ਫੁੱਫੜ ਹੋ ਗਿਆ, ਮਾਮਾ ਹੋ ਗਿਆ, ਮਾਸੜ ਹੋ ਗਿਆ ਜਾਂ ਕਿਸੇ ਉਹਨਾਂ ਦਾ ਕੋਈ ਭਾਈਆ ਹੋਇਆ ਉਸ ਪਰਿਵਾਰ ਦੇ, ਉਹਦੀ ਮਿਲਣੀ ਕਰਵਾਈ ਜਾਂਦੀ ਆ। ਇਸੇ ਤਰ੍ਹਾਂ ਔਰਤਾਂ ਦੇ ਵਿੱਚ ਸਭ ਤੋਂ ਪਹਿਲਾਂ ਮਾਂ ਦੀ, ਫਿਰ ਭੈਣਾਂ ਦੀ ਜਾਂ ਹੋਰ ਕੋਈ ਰਿਸ਼ਤਾ ਨੇੜੇ ਦਾ ਹੋਵੇ, ਉਹਦੀ ਮਿਲਣੀ ਕਰਾਈ ਜਾਂਦੀ ਆ, ਤਾਂ ਕਿ ਲੜਕੀ ਪਰਿਵਾਰ ਨੂੰ, ਕਿਉਂਕਿ ਪਹਿਲੇ ਸਮਿਆਂ ਦੇ ਮੁਤਾਬਕ ਕੋਈ ਜਾਣਦਾ ਨਹੀਂ ਸੀ ਹੁੰਦਾ, ਕਿ ਤਾਂ ਕਿ ਲੜਕੀ ਪਰਿਵਾਰ ਵਾਲਿਆਂ ਨੂੰ ਪਤਾ ਲੱਗ ਜੇ ਕਿ ਲੜਕੇ ਪਰਿਵਾਰ ਦੇ ਆਹ ਪ੍ਰਮੁੱਖ ਜੀ ਨੇ, ਇਹਨਾਂ ਦੀ ਇਹਨਾਂ ਨਾਲ ਕਿਤੇ ਸਾਡੇ ਕੋਲ ਗਲਤ ਨਾ ਬੋਲਿਆ ਜਾਵੇ, ਭੁਲੇਖੇ ਨਾਲ ਇਹਨਾਂ ਦੇ ਅਦਬ ਮਾਨ 'ਚ ਕੋਈ ਕਮੀ ਨਾ ਰਹਿ ਸਕੇ। ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਵੱਡਿਆਂ ਨੇ ਇੱਕ ਮਿਲਣੀ ਦੀ ਜਿਹੜੀ ਸੀ ਰਸਮ ਹੀ ਸ਼ੁਰੂ ਕੀਤੀ ਸੀ, ਜੋ ਬਹੁਤ ਹੀ ਵਧੀਆ ਸੀ ਉਸ ਸਮੇਂ ਦੇ ਮੁਤਾਬਕ। ਹੁਣ ਇੰਜ ਲੱਗਦਾ ਹੈ ਕਿ ਹੁਣ ਵਿਕਸਿਤ ਹੋਣ ਕਰਕੇ ਸਾਧਨ, ਹੁਣ ਇਹ ਤੇ ਸਾਰੇ ਇੱਕ ਦੂਜੇ ਨੂੰ ਜਾਣਦੇ ਹੋਣ ਤੇ ਮਿਲਣੀ ਦੀ ਕੋਈ ਲੋੜ ਹੀ ਨਹੀਂ ਰਹਿ ਜਾਂਦੀ। ਮੈਂ ਸਮਝਦਾ ਕਿ ਹੁਣ ਇਹ ਰਸਮ ਖਤਮ ਵੀ ਹੋ ਜਾਵੇ ਤਾਂ ਕੋਈ ਮਾੜੀ ਗੱਲ ਨਹੀਂ ਹੋਵੇਗੀ, ਕਿਉਂਕਿ ਸਮਾਂ ਹੁਣ ਇਹਦੀ ਇਜਾਜ਼ਤ ਨਹੀਂ ਦਿੰਦਾ। ਇਹ ਸਾਡੀ ਇੱਕ ਹੁਣ ਇਸ ਵੇਲੇ ਇੱਕ ਜਿਹੜੀ ਆ ਫਾਲਤੂ ਦੀ ਰਸਮ ਬਣ ਕੇ ਰਹਿ ਗਈ ਆ। ਜੇ ਕਰਨੀ ਵੀ ਹੋਵੇ ਤਾਂ ਬਿਲਕੁਲ ਸਧਾਰਨ ਜਿਹੀ ਕਰਨੀ ਚਾਹੀਦੀ ਆ, ਆਪਣੇ ਆਪਣੇ ਧਰਮ ਦੇ ਮੁਤਾਬਕ ਛੋਟਾ ਮੋਟਾ ਗਿਫਟ ਦੇਣਾ। ਜਿੱਦਾਂ ਮੰਨ ਲਓ ਕਿ ਮੁੰਦਰੀ ਪਾਉਣ ਦਾ ਭਾਵ ਹੁੰਦਾ ਸੀ ਕਿ ਅਗਲੇ ਦਾ ਮਾਣ ਕਰਨਾ, ਦਸਤਾਰ ਦੇਣ ਦਾ ਭਾਵ ਅਗਲੇ ਦਾ ਮਾਣ ਕਰਨਾ। ਆਪਾਂ ਛੋਟੇ ਖਰਚਿਆਂ ਨਾਲ ਵੀ ਇਹ ਕਰ ਸਕਦੇ ਹਾਂ, ਕੋਈ ਏਡੀ ਵੱਡੀ ਗੱਲ ਤਾਂ ਹੈ ਨਹੀਂ। ਮੈਂ ਸਮਝਦਾ ਜੇ ਇਹ ਰਸਮ ਬੰਦ ਵੀ ਹੋ ਜਾਏ ਤਾਂ ਵਧੀਆ ਹੋਵੇਗਾ। ਬਾਕੀ ਤੁਸੀਂ ਵੀ ਆਪਣੇ ਵਿਚਾਰ ਦੱਸਣੇ, ਹੋ ਸਕਦਾ ਕਿਸੇ ਸੱਜਣ ਦੇ ਵਿਚਾਰ ਕੁਝ ਅਲੱਗ ਹੋਣ, ਉਹ ਜ਼ਰੂਰ ਆਪਣੇ ਕਮੈਂਟ ਦੇ ਵਿੱਚ ਦੇ ਸਕਦਾ ਆ, ਤਾਂ ਕਿ ਅਸੀਂ ਇਹਨਾਂ ਰਸਮਾਂ ਨੂੰ, ਇਹਨਾਂ ਰਿਵਾਜਾਂ ਨੂੰ ਹੋਰ ਨੇੜਿਓਂ ਜਾ ਕੇ ਵੇਖ ਸਕੀਏ, ਇਹਨਾਂ ਨੂੰ ਹੋਰ ਨੇੜਿਓਂ ਆਪਾਂ ਲੱਭ ਸਕੀਏ। ਬਹੁਤ ਸਾਰੀਆਂ ਵੀਡੀਓਜ਼, ਜਿਵੇਂ ਸਰਬਾਲਾ ਕਿਉਂ ਬਣਦਾ ਵਾ, ਜਾਂ ਮਾਂ ਤੁਹਾਡੀ ਭਾਬੀ ਸੁਰਮਾ ਕਿਉਂ ਪਾਉਂਦੀ ਆ, ਭੈਣ ਕਿਉਂ ਵਾਗ ਫੜਦੀ ਆ, ਹੋਰ ਵੀ ਬੜੀਆਂ ਵੀਡੀਓਜ਼ ਜਿਹੜੀਆਂ ਨੇ ਉਹ ਇਹ ਤੁਹਾਡੇ ਇਸ ਚੈਨਲ ਦੇ ਉੱਪਰ ਲੋਡ ਨੇ, ਜਿਸ ਦਾ ਨਾਮ principal Bachittar Singh Tarsikka ਆਪਾਂ ਰੱਖਿਆ ਹੋਇਆ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।